ਮੈਂ ਰਿਕੁਐਸਟ ਕਰਕੇ ਯੂਨੀਅਨ ਰਿਕੁਐਸਟ ਕਰਕੇ।
ਕੋਈ ਦੱਸੇਗਾ ਕੀ ਹੈ?
ਮੈਂ ਦੱਸਦਾ ਜੀ, ਜੈਤੋ ਤੋਂ ਨੂੰ ਜੈਤੋ ਦਾ ਫਰੀਦਕੋਟ ਅਸੀਂ ਬਦਲੀ ਚਾਹੁੰਦੇ ਹੁੰਦੇ ਸੀ।
ਹਾਂ।
ਉਹਦੀ ਬਦਲੀ ਚਾਹੁੰਦੇ ਅਸੀਂ।
ਕੋਈ ਯੂਨੀਅਨ ਦਾ ਬੰਦਾ ਜਿਸ ਨੂੰ ਉਸਨੇ ਤੰਗ ਕੀਤਾ?
ਆ ਖੜੇ ਪ੍ਰਧਾਨ ਜੀ, ਉਹ ਪੰਜਾਬ ਪੰਜਾਬ ਪ੍ਰਧਾਨ ਖੜਾ ਹੀ ਆ ਉਹ ਯਾਰ, ਕੋਈ ਐਸੀ ਗੱਲ ਨਹੀਂ।
ਪੱਚੀ ਦੇ ਪੱਚੀ ਉਹਦਾ ਕੰਮ ਹੀ ਹੈ ਨਹੀਂ ਕੁਛ।
ਕੀ ਕੀਤਾ?
ਸਰ, ਤੁਹਾਨੂੰ ਪਤਾ ਨਹੀਂ ਜੀ, ਤੁਹਾਨੂੰ ਸ਼ਹਿਰ ਦਾ ਪਤਾ ਨਹੀਂ। ਤੁਸੀਂ ਮੇਰੇ ਕੋਲ ਮੈਂ ਮੈਂ ਕਰਦਾ, ਮੇਰੇ ਸਾਰੇ ਮੁਲਾਜ਼ਮ ਨੂੰ ਭਾ ਕੇ ਤੈਨੂੰ ਦੋ ਦੋ ਤੋਂ ਵਿੱਚ ਚਾਰ ਚਾਰ ਵਿੱਚ ਛੱਡਦਾ ਹੀ ਉਹ।
मैंने मुलाजिम से सुनना है।
ਹਾਂਜੀ। ਆ ਦੱਸੋ ਜੀ ਪ੍ਰਧਾਨ ਜੀ, ਦੱਸੋ ਗੱਲ ਕੀ।
कोई मुलाजिम
ਪਰ ਮੈਂ ਨੋਟਿਸ ਤੁਹਾਨੂੰ ਦੇ ਗਿਆ ਆਪ ਜੀ, ਸਾਡੀ ਅਹ, ਮੁਲਾਜ਼ਮਾਂ ਦੀ ਪੈਨਸ਼ਨ ਦੇ ਪੰਦਰਾਂ ਦਿਨ ਪਹਿਲਾਂ ਪੈਨਸ਼ਨ ਨਹੀਂ ਪੈਂਦੀ ਜੀ। ਉਹ ਹਰੇਕ ਪੰਜਾਬ ਦੇ ਪਹਿਲੇ ਦਿਨ ਦੋ ਤਿੰਨ ਨੂੰ ਪੈ ਜਾਂਦੀ ਹੈ। ਫਿਰ ਸਾਡੇ ਮੈਡੀਕਲ ਦੇ ਬਿੱਲ ਚਾਰ ਚਾਰ ਮਹੀਨੇ ਹੋ ਗਏ ਦਿੱਤੇ ਦਿੱਤੇ ਨੂੰ ਬਿਲਕੁਲ। ਕੱਲ੍ਹ ਅਸੀਂ ਕੱਲ੍ਹ ਫੋਨ ਕੀਤਾ ਤਾਂ ਫਾਇਦਾ ਹੀ ਨਹੀਂ ਕੀਤਾ। ਮੈਨੂੰ ਲੱਗਦਾ ਪਰਸੋਂ ਆਏ ਤੁਸੀਂ ਵੀ ਕਹੇ ਕਿ ਮੈਂ ਭੇਜ ਦੇਣਾ ਮੈਂ ਪਰਸੋਂ, ਤਾਂ ਫਾਇਦਾ ਹੀ ਨਹੀਂ ਜੀ। ਮੁਲਾਜ਼ਮ ਦਾ ਕੰਮ ਕੋਈ ਨਹੀਂ ਸਰ। ਸਾਨੂੰ ਰਿਕੁਐਸਟ ਕਰਕੇ ਗਏ ਜੀ, ਬਦਲੋ ਇਹਨੂੰ ਵੈਸੇ ਜਨਾਬ।
ਤੁਸੀਂ ਏਡੀਸੀ ਨੂੰ ਮਿਲੇ?
ਨਹੀਂ ਸਰ, ਤਾਂ ਤੁਹਾਨੂੰ ਮਿਲੇ ਸੀ ਸਰ।
मैं जो पूछ रहा हूँ जवाब दिया करो।
आपने बोला नहीं सर, नहीं, नहीं, नहीं।
बड़ा घुमा के मत बोला करो।
डेटा पर सर।
जब मैं पूछ रहा हूँ कि एडीसी से मिले तो तो तुझसे मिल लिए।
नहीं सर। आपसे मिल गए सर।
एडीसी यूटी बहुत सुनता है लोकल गवर्नमेंट का सारा उसको उसको देता हुआ है काम। अगर पेंशन रुका हुआ है तो ਉਹਨਾਂ ਤੋਂ ਮਿਲਣਾ ਚਾਹੀਦਾ ਹੈਗਾ ਕਿ ਤੁਹਾਡਾ ਦਵਿੰਦਰ ਕਟਾਰੀਆ ਫਾਈਲ ਲੈ ਕੇ ਬੈਠਾ हुआ है। ਬਟ ਉਹ ਗੱਲ ਅਗਰ ਤੁਸੀਂ ਨਹੀਂ ਕਰੋਗੇ ਪਹਿਲੇ ਆ ਕੇ।
ਨਹੀਂ ਮਿਲੇ।
ਸਰ, ਸਾਡਾ ਸਮਝੌਤਾ ਅਸੀਂ ਛੱਡੋ, ਸਾਡਾ ਸਮਝੌਤਾ ਦਵਿੰਦਰ ਕਟਾਰੀਆ ਦੀ ਟ੍ਰਾਂਸਫਰ ਤੇ ਅਸੀਂ ਇੱਥੇ ਬੈਠੇ ਹਾਂ। ਜੇ ਕਰਨੀ ਠੀਕ ਹੈ, ਨਹੀਂ ਤਾਂ ਸਾਡਾ ਕੋਈ ਸਮਝੌਤਾ ਨਹੀਂ।
ਜਿਹੜੇ ਅਸੀਂ ਮੰਗ ਪੱਤਰ ਦਿੱਤਾ, ਉਹ ਵੀ ਏਡੀਸੀ ਸਾਹਿਬ ਦੇ ਟੇਬਲ ਤੇ ਹੀ ਪਿਆ, ਉਹਨਾਂ ਕੋਲ ਹੀ ਹੈ ਜੀ ਜਨਾਬ।
ਕਰੋੜ ਰੁਪਈਆ ਜਿੰਨਾ ਵੀ ਜਿੰਨਾ ਵੀ ਆਉਂਦਾ ਤੁਹਾਡਾ ਫੰਡ, ਜਦੋਂ ਪੇਮੈਂਟ ਖਾਤੇ 'ਚ ਆ ਜਾਂਦੀ ਹੈ, ਦੋ ਦਿਨ ਅਸੀਂ ਉਦੋਂ ਬਾਅਦ ਉਹਦੇ ਚੈੱਕ ਕਰਦੇ ਹਾਂ।
ਆਪਾਂ ਸ਼ਰਮਾ ਜੀ ਕਦੋਂ ਕਦੋਂ ਪੈਸਾ ਦੀ ਸ਼ਰਮਾ ਜੀ Sharma ji ਦੱਸੋ ਕਦੋਂ ਪੈਸਾ ਦੀ।
ਉਦੋਂ ਬਾਅਦ ਸਾਹਿਬ ਤੋਂ sign
ਮੇਰੇ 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 ਕੋਲ ਬੇਨਤੀ ਹੈ, ਇਹਨਾਂ ਡਿਮਾਂਡ ਤੇ ਤੁਸੀਂ ਮਤਲਬ ਇਹ- ਇਹ- ਇਹਨਾਂ ਨੂੰ ਕਿਹਾ ਸੀ ਮੈਂ
ਚਾਹੁੰਦੀ ਨਹੀਂ ਪਈ।
ਮੈਂ ਤਾਂ ਨਾਲੇ ਬਾਰੇ
ਮੇਰੀ ਬੇਨਤੀ ਸੁਣ ਲਓ, ਸਾਡੇ ਸਾਰਿਆਂ ਦੀ ਹੁੰਦੀ ਹੈ। ਤੁਹਾਨੂੰ ਇਹਨਾਂ ਨੇ ਵਿਖਾਤਾ ਵੀ ਢੇਰੀਆਂ ਕੱਢੀ
ਕੱਢੀ ਸਾਰਾ ਕੁਝ।
ਸਾਰਾ।
ਉਹ ਤੁਸੀਂ ਢੇਰੀਆਂ ਦੀ ਸ਼ਿਕਾਇਤ ਕਰਤੀ।
ਅਸੀਂ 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 ਕੋਈ ਸ਼ਿਕਾਇਤ ਨਹੀਂ ਕੀਤੀ। ਹੁਣ ਵੀ ਜਿਹੜੀ ਤੁਸੀਂ ਨਾਲੇ ਕੱਢਣ ਦੀ ਗੱਲ ਕਰਦੇ ਹੋ, ਹੁਣ ਵੀ ਆਪਾਂ ਇੱਥੇ ਇਸ ਟਾਈਮ ਪਹਿਲਾਂ ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਤੁਸੀਂ ਮੈਂ ਮੇਰੇ ਨਾਲ ਮੇਰੀ ਬੇਨਤੀ ਸੁਣੋ, ਸਾਡੇ ਕੋਈ ਅਫਸਰ ਨਹੀਂ ਰਹਿੰਦਾ ਮਿਊਨਿਸਪੈਲਿਟੀ ਦਾ। ਜਿੰਨੇ ਪਰੇਸ਼ਾਨ ਨੇ ਸਾਡੇ ਸੈਂਟਰੀ ਜੋ ਜਿੰਨੇ ਤੁਹਾਡੇ ਕੋਲ ਪਰੇਸ਼ਾਨ ਨੇ ਸਾਡਾ ਉਹ ਕੰਮ
ਉਹਨਾਂ ਭਲਾ ਜੀ, ਉਹ ਰੋਜ਼
ਸਰ, ਵੀਡੀਓ ਬਣਦੀ ਆ, ਸਾਡੇ ਕੰਮ ਕਰਦੀ ਮੈਂ ਕਹਿੰਦਾ ਸਬੂਤ ਇਸ ਗੱਲ ਮੈਂ ਕਹਿੰਦਾ ਨਹੀਂ।
ਮੈਂ ਮੈਂ ਨਹੀਂ ਬੋਲੀ ਬੜੀ ਮਾੜੀ ਲੱਗਦੀ ਹੈ। ਈਓ ਵੀ ਬਦਲੀ ਕਰਾ ਗਿਆ ਜੀ ਇੱਥੋਂ, ਸੈਂਟਰੀ ਬਦਲੀ ਕਰਾ ਗਿਆ। ਅੱਜ ਦੀ ਡੇਟ 'ਚ ਫਰੀਦਕੋਟ ਦੀ ਕਮੇਟੀ ਲਵਾਰਸ ਹੈ।
ਸਾਡਾ ਕੰਮ ਦੱਸੋ।
ਕੱਲੀ ਫਰੀਦਕੋਟ ਦੀ ਏ ਕਲਾਸ ਕਮੇਟੀ। ਅੱਜ ਕੱਲ੍ਹ ਈਓ ਸਿਫਾਰਸ਼ ਕਰਕੇ ਆਉਂਦੇ ਸੀ, ਅੱਜ ਕੋਈ ਈਓ ਨਹੀਂ ਇੱਥੇ।
ਮੈਂ ਇਹ ਮੈਂ ਇਹ
ਸਰ, ਪਰਸਨਲ ਰਿਕੁਐਸਟ ਆ ਤੁਹਾਡੇ ਤੇ ਤਾਂ ਗੱਲ ਨਹੀਂ ਪਹੁੰਚਦੀ।
ਆਪਣੇ ਭਾਈ ਸਾਹਿਬ ਇਹਨਾਂ ਨੇ ਕਟਾਰੀਆ ਸਾਹਿਬ, ਈਓ ਸਾਹਿਬ ਨੂੰ, ਸੈਂਟਰੀ ਇੰਸਪੈਕਟਰ ਸਾਹਿਬ ਨੂੰ ਦਿਨ ਦੇ ਵਿੱਚ ਚਾਰ ਵਾਰੀ ਮੀਟਿੰਗ ਤੇ ਬੁਲਾਉਂਦੇ ਆ।
ਚਾਰ-
ਅਸੀਂ ਨਗਰ ਕੌਂਸਲ ਦੇ ਨਗਰ ਕੌਂਸਲਰ ਐਮਸੀ ਹੈ, ਅਸੀਂ ਕਿਹਦੇ ਕੋਲੇ ਜਾ ਕੇ ਦੱਸੀਏ ਕਿ ਸਾਡਾ ਕੰਮ ਹੋਣਾ ਹੈ?
ਜਿਹੜੀ ਮੀਟਿੰਗ ਹੈ, ਉਹ ਏਡੀਸੀ ਸਾਹਿਬ ਕਾਲ ਕਰਦੇ ਹੋਣਗੇ ਜਾਂ ਮੈਂ ਕਰਦਾ ਹੈਗਾ ਮੋਸਟਲੀ।
ਸਰ, ਮੀਟਿੰਗ ਹੋਵੇ ਤਾਂ ਤੁਹਾਡੇ ਨਾਲ ਹੋਵੇ ਨਾ ਜੀ।
ਸੁਣ ਲਓ ਇੱਕ ਵਾਰ।
ਮੈਂ ਇੱਕ ਮਿੰਟ ਸਰ, ਪਲੀਜ਼ ਮੈਨੂੰ ਗੱਲ ਤਾਂ ਪੂਰੀ ਕਰ ਲੈਣ ਦਿਓ। ਮੀਟਿੰਗ ਹੁੰਦੀ ਨਹੀਂ, ਕੋਈ ਗੱਲ ਨਹੀਂ ਸਾਹਿਬ ਬਿਜੀ ਆ, ਬਾਅਦ ਚ ਕਰਾ ਦਿਆਂਗੇ, ਕਰ ਦਿਆਂਗੇ। ਦਿਨ ਦੇ ਵਿੱਚ ਚਾਰ ਵਾਰੀ ਸਾਦੇ ਆ, ਹਫ਼ਤੇ 'ਚ ਦੋ ਦਿਨ ਈਓ ਸਾਹਿਬ ਆਉਂਦਾ, ਦੋ ਦਿਨ ਸੈਂਟਰੀ ਇੰਸਪੈਕਟਰ ਨੇ ਇੱਥੇ ਆਉਣਾ। ਅਸੀਂ ਕਿਹਦੇ ਕੋਲੇ ਜਾ ਕੇ ਦੱਸੀਏ ਜੀ ਸਾਡਾ ਕੰਮ ਨਹੀਂ ਹੁੰਦਾ?
ਸੀਵਰੇਜ ਦੀਆਂ ਪਾਈਪਾਂ ਟੁੱਟੀਆਂ ਪਈਆਂ ਜੀ। ਜੇ ਜੀ ਸਾਹਿਬ ਨੂੰ ਮਿਲਦੇ ਆ, ਉਹ ਕਹਿੰਦੇ ਈਓ ਸਾਹਿਬ ਨੂੰ ਮਿਲੋ। ਈਓ ਸਾਹਿਬ ਕਿੱਥੇ ਗਏ ਆ ਜੀ? ਉਹ
ਜਦੋਂ ਮਰਜ਼ੀ ਪੁੱਛ ਲਓ, ਕਟਾਰੀਆ ਸਾਹਿਬ ਨੇ ਬੁਲਾਇਆ ਜੀ ਉੱਥੇ ਬੈਠੇ।
ਮੈਂ ਤਾਂ ਬੁਲਾਉਂਦਾ।
ਪੰਜ ਪੰਜ ਘੰਟੇ ਇੱਥੇ ਬੈਠੇ ਰਹਿੰਦੇ ਪੰਜ
ਭਾਈ ਸਾਹਿਬ, ਤੁਸੀਂ ਸਹੀ ਹੋ ਬਾਈ, ਸਾਰੇ ਸ਼ਹਿਰ ਗਲਤ ਹੈ, ਤੁਸੀਂ ਸਹੀ ਹੋ ਬਾਈ।
ਮੀਟਿੰਗ ਤੋਂ
ਅਸੀਂ ਤੇਰੇ ਪੈਰੀ ਹੱਥ ਲਾ ਦਿੰਦੇ, ਤੂੰ ਸਹੀ ਹੈ, ਬਾਕੀ ਸਾਰਾ ਗਲਤ ਹੈ।
ਮੀਟਿੰਗ ਤੋਂ ਏਡੀਸੀ ਯੂਟੀ ਕਾਲ ਕਰਦਾ ਹੈ ਨਾ।
ਪਰਸਨ ਬਿਠਾ ਬੁਲਾ ਦੇ ਬਹੁਤ।
नहीं सर, यहाँ सर मंत्री साहब की वीसी है या डायरेक्टर साहब की है या सेक्रेटरी साहब की, तो ईओ को साथ में बुलाते हैं।
ਇਹਨੇ ਰੋਏ ਅੱਗੇ ਕਿੰਨਾ
ਉਹ ਵੀ ਇਸ ਮਹੀਨੇ।
ਅਹ ਮੇਰੇ ਸਾਹਿਬ, ਮੈਂ ਤੁਹਾਡਾ ਗੱਲ ਕਰਨਾ ਦੋ ਮਿੰਟ, ਮੇਰੀ ਥੋੜੀ ਬੋਲੀ ਉੱਚੀ ਹੈ, ਕਾਇਦ ਰਿਕੁਐਸਟ ਗੱਲ ਕਰਦਾ ਤੜਕੇ ਨੌ ਵਜੇ ਤੁਹਾਡੇ ਕੋਲ ਮੁਲਾਜ਼ਮ ਆ ਗਏ ਜੀ ਤੜਕੇ ਸੱਤ। ਮੈਂ ਮੇਰੀ ਹੁਣ ਬੇਨਤੀ ਸੋਚੋ, ਸੁਣਨ ਤੇ ਆਦੀ ਨਾ ਜੀ, ਅਸੀਂ ਸੁਣਾਉਣ ਤੇ ਆਦੀ, ਤੁਸੀਂ ਸੁਣਨ ਤੇ ਆਦੀ ਨਹੀਂ। ਤੜਕੇ ਨੌ ਦਸ ਵਜੇ ਤੁਹਾਡੇ ਮੁਲਾਜ਼ਮ ਆ ਗਿਆ, ਤੁਸੀਂ ਸਾਢੇ ਸੱਤ ਵਜੇ ਨੂੰ ਛੱਡ ਦਿਓ, ਠੀਕ ਹੈ? ਫਰੀਦਕੋਟ ਸ਼ਹਿਰ ਕੌਣ ਵੇਖੂ ਬਾਈ? ਮੈਂ ਤਾਂ ਬਰਨਾਲੇ ਕਢਾਉਣਾ ਜੀ।
ਅਸੀਂ ਕਿਸੇ ਨੂੰ ਦਸ
ਸਰ, ਮੈਂ ਕੋਈ ਸ਼ਿਕਾਇਤ ਨਹੀਂ, ਪੱਚੀ ਦੇ ਪੱਚੀ ਐਮਸੀ ਖੜੇ ਆ, ਮੈਂ ਸ਼ਿਕਾਇਤ ਨਹੀਂ ਨੂੰ।
ਨਹੀਂ ਨਹੀਂ, ਚਲੋ ਮਿਸਕਮਿਊਨੀਕੇਸ਼ਨ ਹੈ।
ਸੈਕਟਰੀ ਇੰਸਪੈਕਟਰ ਕੋਲੇ ਦੋ ਦਿਨ ਦਾ ਚਾਰਜ ਆ ਫਰੀਦਕੋਟ ਦਾ ਜੀ, ਦੋ ਦਿਨ ਉਹ ਜੈਤੋ ਜਾਂਦਾ, ਠੀਕ ਹੈ, ਦੋ ਦਿਨ ਤੁਹਾਡੇ ਉਹ ਜਿਹੜੀਆਂ ਮੀਟਿੰਗਾਂ ਦੇ ਵਿੱਚ ਗਵਾ ਜਾਂਦਾ, ਉਦੋਂ ਸ਼ਹਿਰ ਤਾਂ ਬੜਾ ਹੀ ਕਰਿਆ ਕਰੋ ਜੀ।
ਮੁਲਾਜ਼ਮਾਂ ਦਾ ਸੌ ਕੰਮ ਹੁੰਦੇ ਸਾਰੇ ਪੈਂਡਿੰਗ ਜੀ। ਹਾਂ, ਮੁ- ਮੁਲਾਜ਼ਮਾਂ ਦੀ ਕੋਈ ਗੱਲ ਹੁੰਦੀ ਹੈ, ਵੀਡੀਓ ਬਣਾ ਬਣਾ ਕੇ ਸ਼ੇਅਰ ਕੀਤੀ ਜਾਂਦੀ ਹੈ। ਜੋ ਸਰ ਕੰਮ ਨਾ ਕਰਾਂਗੇ ਤਾਂ ਹੋਰ ਕੀ ਕਰਦੇ ਅਸੀਂ, ਦੱਸੋ ਸੀ।
ਇਹਦਾ ਖਾਲੇ ਤੱਕ ਕੀ ਮਤਲਬ ਹੈ ਜੀ? ਖਾਲਾ ਚੈੱਕ ਕਰਨ ਦਾ ਜੀ ਇਹਦਾ ਆਪਾਂ ਮੇਰੀ ਇੱਕ ਮਿੰਟ, ਮੇਰੀ ਬੋਲੀ ਫੇਰ ਉੱਚੀ ਕਹੋਗੇ, ਆਪਾਂ ਨੂੰ ਕੀ ਐਡੇ ਮੁਹੱਬਤ ਪ੍ਰੇਮ ਆਪਾਂ ਕਲਾਸ ਨੂੰ ਚੇਂਜ ਕਰ ਸਕਦੇ ਆਪਾਂ ਜੀ?
ਏਡੀਸੀ ਕਾ ਡੀਏ ਬ੍ਰਾਂਚ ਹੈ। ਗੱਲ ਉਹ ਨਹੀਂ ਹੁੰਦੀ ਹੈ, ਗੱਲ ਇਹ ਹੁੰਦੀ ਹੈ ਕਿ ਤੁਸੀਂ ਕੱਲ ਕਿਸੇ ਵੀ EMPLOYEE ਕੇ ਉੱਪਰ ਪ੍ਰੈਸ਼ਰ ਡਲਵਾ ਕੇ ਚੇਂਜ ਕਰਨਾ ਚੇਂਜ ਕਰਨਾ ਚੇਂਜ ਕਰਨ ਦੀ ਗਲਤੀ ਨਹੀਂ ਹੈ।
ਅਸੀਂ- ਅਸੀਂ ਪਾਗਲ ਹਾਂ, ਮਤਲਬ ਸਹੀ ਹੈ।
ਚੇਂਜ ਕਰਨ ਦੀ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ, ਠੀਕ ਹੈ ਸਰ, sorry, ਅਸੀਂ-
ਚੇਂਜ ਤੋਂ ਚੇਂਜ ਤੋਂ ਹਮੇਸ਼ਾ ਹੁੰਦੇ ਹੈਗੇ, ਕੱਲ ਪਰਸੋਂ ਵੀ ਚੇਂਜ ਹੋਏਗੇ, ਇਹ ਵੀ ਚੇਂਜ ਹੋ ਜਾਏਗਾ, ਪਰ ਗੱਲ ਉਹ ਨਹੀਂ ਹੈ, ਗੱਲ वो ਹੁੰਦੀ नहीं है कभी भी।
जी।
ट्रांसफर पोस्टिंग तो हमेशा होती है, कल मेरी भी हो जानी है, कल हुई भी थी, इनकी भी हो जानी है, इनकी इसकी भी हो जानी है, कल भी आठ दस क्लर्क सीनियर चेंज हुए हैं।
जी, जी, जी। जी। जी, जी, जी। जी, जी। ਜੀ।
ਗੱਲ ਹੁੰਦੀ ਹੈ ਕਿ ਕੋਈ ਇਸ਼ੂ ਹੈ, ਉਸਨੂੰ ਆਪਾਂ ਬੈਠ ਕੇ ਕਿ ਵਾਕਈ ਇਸकी ਗਲਤੀ, ਆਪਾਂ ਕਾਰਵਾਈ ਵੀ ਕਰਾਂਗੇ। ਚੇਂਜ ਹੋਣੇ से नहीं होता। अगर ਤੁਸੀਂ ਪ੍ਰੂਵ ਕਰਦੇ ਹੋ ਕਿ ਇਹ ਪੈਸੇ ले रहा है या कुछ कर रहा है, ਤੁਹਾਡੇ ਫਾਈਲ ਤੇ मुफ्त में बैठा हुआ है। मैंने उस दिन भी आपको बोला था कि आप मेरे को अगर बताओगे कि ये पैसे मांगता हैगा ਤੇ
ਸ਼ਰਮਾ ਜੀ ਬੋਲ ਆਪ ਕਹਿ ਕੇ ਸਰ, ਸ਼ਰਮਾ ਜੀ ਆਪਕੋ ਕਹਿ ਕੇ
ਕੀ ਐਕਸ਼ਨ ਕੀ ਹੋਇਆ ਸਰ ਉਹਦਾ ਜੀ? ਕੀ ਐਕਸ਼ਨ ਹੋਇਆ ਉਹਦਾ?
डिले डिले का रीजन वो बता रहा है कि उसके पास कोई फाइल नहीं है, तो जाके आप चेक करो।
ਮੇਰੇ ਕੋਲ ਇੱਕ ਵੀ ਦਿਖਾ ਦਿਓ ਸਰ, ਮੈਂ ਹੁਣੇ ਖੁਲਾ ਦੇਣਾ।
ਤੁਸੀਂ ਕੀ ਕਹੇਗੇ ਜੀ ਫੇਰ ਕਦੇ ਤੁਹਾਨੂੰ ਭੇਜ ਦਾਂਗੇ।
ਇਹਨਾਂ ਨੇ ਸ਼ਰਮਾ ਜੀ ਨੂੰ ਵੀ ਸਰ, ਮੈਂ ਇਹਨਾਂ ਨੂੰ ਕਿਹਾ ਸਪੈਸ਼ਲ, ਮੈਂ ਕਿਹਾ ਕਹੋ ਤੁਸੀਂ ਮੈਨੂੰ ਦੋ ਵਾਰੀ ਦੱਸਿਓ, ਜੇ ਨਹੀਂ ਹੋਇਆ ਤੁਹਾਡਾ ਕੰਮ ਤੇ ਮੈਨੂੰ ਦੱਸਣਾ ਤੁਸੀਂ।
ਉਹਦੇ ਸਰ, ਉਹਦੀ ਕੁੜੀ ਮਰ ਗਈ ਜੀ, ਜਵਾਨ ਕੁੜੀ ਮਰੀ ਸਰ ਉਹਦੀ। ਉਹਦੇ ਉਹਦੇ ਸਾਥੀ ਨੂੰ ਪੁੱਛੋ ਕੀ ਹਾਲ ਹੈ, ਉਹ ਵਿਚਾਰੇ ਰੋਂਦੀ ਸੀ ਬੰਦੇ ਨੂੰ। ਅੱਜ ਤੱਕ ਉਸ ਪੁਲਿਸ ਨਹੀਂ ਲਾਈ ਪਿਛਲੇ ਕੋਲ ਸਰ, ਸੱਤ ਮਹੀਨੇ ਹੋ ਗਏ ਰਿਟਾਇਰਮੈਂਟ ਨੂੰ, ਸੱਤ ਮਹੀਨੇ ਹੋ ਗਏ, ਪੈਨਸ਼ਨ ਕਿਉਂ ਲਾਈ ਸਰ ਤੁਸੀਂ? ਸੱਤ ਮਹੀਨੇ ਹੋ ਗਏ।
ਇਹ ਸਾਹਿਬ, ਫਰੀਦਕੋਟ ਕਮੇਟੀ ਦੇ ਸਟਰੀਟ ਦਾ ਸਟਰੀਟ ਦੇ ਹਾਲਾਤ, ਤੁਸੀਂ ਇੱਕ ਦਿਨ ਵੈਸੇ ਆਓ ਤੇ ਸਟਰੀਟ ਕਮੇਟੀ ਦੇ ਹਾਲਾਤ ਦੇਖੋ, ਠੀਕ ਹੈ? ਮੈਂ ਲੋਕਾਂ ਨਾਲ ਕਈ ਵਾਰ ਵੀ ਨਾਲ ਲੋਕੀ ਆ ਕੇ ਗੱਲ ਪੈਂਦੀ ਹੈ ਦੁਨੀਆ ਜੀ।
ਸਰ, ਉਹ ਮੁਲਾਜ਼ਮਾਂ ਦਾ ਸਹੀ ਕਿਸੇ ਨੂੰ ਸੱਤ ਮਹੀਨੇ ਫਾਈਲ ਪਈ ਰਹੀ ਜੀ, ਸੱਤ ਮਹੀਨੇ।
ਵੈਸੇ ਉਹ ਆ ਕੇ ਕਿਸੇ ਮੁਲਾਜ਼ਮ ਬਾ ਦਿਓ ਆਪਦਾ, ਕੋਈ ਇੱਕ ਮੁਲਾਜ਼ਮ ਬਾ ਦਿਓ, ਉੱਥੇ ਹਾਲਾਤ ਕੀ ਹੈ ਜੀ?
ਇੱਕ ਨਾ साहब, इमीडिएटली जाके मेरे को एक घंटे में बताओ, सारी फाइल जो ये बता रहे हैं।
ਠੀਕ ਹੈ।
ਸੱਤ ਮਹੀਨੇ ਹੋ ਗਏ ਮੈਡਮ
ਮੈਂ ਸਾਰੀ ਸਰ ਮੇਰੇ ਕੋਲ ਲਿਸਟ ਬਣੀ ਹੋਈ ਸਾਰੀ, ਇੱਕ ਇੱਕ ਚੀਜ਼ ਹੁਣੇ ਦਿਖਾ ਦਿੰਦਾ।
तो रिव्यू करके बताओ, इमीडिएटली बताओ। Plus I am I change him, doesn't matter. वो तो पोस्टिंग्स तो किसी का कोई जद्दी तो है नहीं कि जो सीट पे बैठ गया वो बैठेगा।
ਨਹੀਂ, ਮੈਂ ਸਰ ਇੱਕ ਇੱਕ ਬੇਨਤੀ ਜਿਹੜੀ ਅੱਜ ਦਾ ਅੱਜ ਦਾ ਸਮਝੌਤਾ ਸਾਡਾ ਪੋਸਟਿੰਗ ਤੇ ਹੈ।
We will change him. कल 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 वो बात नहीं है, बात वो नहीं है। करने के लिए मैंने मैंने दस करने हैं, ग्यारहवां ये भी हो सकता ਸੀਗਾ, बट पॉइंट है कि कोई रीजन हो, वाजिब रीजन हो।
ਪਤਾ ਹੈ
जस्ट because कि अगर उसने ए डी सी के कहने पे किसी से रिपोर्ट मंगवा ली कि इसकी फ़ोटो भेजो, क्योंकि ਸਾਡੀ ਤਰਫੋਂ ਕਾਫੀ ਪ੍ਰੈਸ਼ਰ ਹੈ ਕਿ ਸਫਾਈ ਹੋ, ਤੁਸੀਂ ਕਰਦੇ ਵੀ ਹੋ, ਬਹੁਤ ਅੱਛਾ ਕਰਦੇ ਹੋ, ਫਰੀਦਕੋਟ ਬਹੁਤ ਅੱਛਾ ਹੈ ਬਾਕੀ ਮਿਊਨਿਸਪੈਲਿਟੀਜ਼ ਤੋਂ, ਐਂਡ ਤੁਹਾਡੇ ਤਰਫੋਂ ਹੀ ਹੈ। ਕੱਲ ਮੇਰੇ ਕੋਲ ਕਾਫੀ ਤੁਹਾਡੇ ਕੰਪਲੇਂਟ ਵਾਲੇ ਜੋ ਤੁਸੀਂ ਇੱਕ ਇੱਕ ਕਰਕੇ ਦੱਸ ਰਹੇ ਹੋ, ਮੈਨੂੰ ਦੇ ਦਿਓ। I am going to suspend him based on this written जो अभी इन्होंने।
सर, एक बात हो रहा है, जो इसको जहाँ मर्जी किसी किसी भी पंजाब में लगा दो इसको, मैं पंजाब का प्रधान बैठा हूँ।
ਇਹ ਫਰੀਦਕੋਟ ਚ ਕੋਈ ਪੰਜਾਬ ਲੱਗ ਨਹੀਂ ਸਕਦਾ।
ਮੈਂ ਕਿਤੇ ਨਹੀਂ ਜਾਣ ਦਿੰਦਾ ਇਹਨੂੰ। ਮੈਂ ਕਿਹਾ ਉੱਥੇ ਜਿੱਥੇ ਜਿੱਥੇ ਜਿਵੇਂ ਹੁਣ ਕੀਤਾ ਨਾ, ਉੱਥੇ ਵੀ ਇਹਦਾ ਉਹੀ ਹਾਲ ਹੋਊਗਾ।
ਚਲੋ।
ਇਹਨੂੰ ਕਰੋ ਚੇਂਜ ਤੁਸੀਂ।
ਸਰ, ਰੈਪੂਟੇਸ਼ਨ ਦੀ ਗੱਲ ਦੀ ਗੱਲ ਨਹੀਂ, ਸਾਡੀ ਯੂਨੀਅਨ ਆ, ਸਾਡੀ ਯੂਨੀਅਨ ਚ ਇੱਕ ਬੰਦਾ ਸਾਡਾ ਬਾਹਰ ਨਹੀਂ, ਮਿਨੀ ਸੈਕਟਰੀ ਦੀ ਯੂਨੀਅਨ ਆ ਮੁਲਾਜ਼ਮਾਂ ਦੀ ਸਰ, ਤੁਹਾਡੇ
ਉਹ ਚੋਂ ਕੱਢਿਆ ਜੀ।
ਉਹ ਕੱਢਿਆ
ਸਾਰੀ ਯੂਨੀਅਨ ਚੋਂ।
ਸਾਡੇ ਨਾਲ ਚੱਲਦੇ ਨੇ ਜੀ ਰਲ ਕੇ
ਇੱਥੋਂ ਹੀ ਪਤਾ ਲੱਗ ਜਾਂਦਾ ਵੀ
ਸਾਰੀ ਯੂਨੀਅਨ ਇਕੱਲਾ ਹੀ ਹੈ ਨਹੀਂ, ਬਾਕੀ ਸਾਰੇ ਸਾਡੇ ਨਾਲ ਬਹਿਣ ਨੂੰ ਤਿਆਰ ਹੈ ਜੀ ਅੱਜ। ਮੈਂ ਕਿਹਾ ਸਰ ਸੌਰੀ, ਜਦੋਂ ਕੋਈ ਲੋੜ ਪਈ ਹੈ ਤੁਹਾਨੂੰ ਵੈਸੇ ਲੈ ਜਾਂਗੇ। ਅੱਜ ਉਹ ਤੁਹਾਡੀ ਆ ਕਲਰਿਕਲ ਸਟਾਫ ਸਾਰੇ ਬਹਿਣ ਨੂੰ ਤਿਆਰ ਰੱਖੀ ਹੈ।
ਇਹਨਾਂ ਨੂੰ ਕਹੋ ਤੁਸੀਂ ਸਾਈਨ ਕਰਾ ਕੇ ਦਿਓ।
ਇੰਡੀਵਿਜੂਅਲ ਇਸ਼ੂ ਤੇ ਕੰਪਲੇਂਟ ਦੀ ਗੱਲ ਹੈ ਨਾ, ਜੈਸੇ ਕਿ ਇਹ
ਸਰ ਦੇ ਦਿੰਦੇ ਆ ਤੁਹਾਨੂੰ, ਉਹ ਵਾਪਸ ਦੇ ਦਿੰਦੇ ਆ।
ਰੈਪੂਟੇਸ਼ਨ ਤੇ ਨਹੀਂ ਕਰਦੇ ਨਾ।
ਜੋ ਲੈ ਕੇ ਯਾਰ। ਜੋ ਅ, ਦੂਜਾ ਤੂੰ ਦੇ ਲੈ ਕੇ ਸਰ, ਜੋ ਲੈ ਕੇ ਲਾਸਟ ਦੇ।
ਬੰਦ ਕਾਲ ਦੇ ਉੱਤੇ ਅਸੀਂ ਡੀਸੀ ਦਫ਼ਤਰ ਦੇ ਵਿੱਚ ਆਏ ਸੀਗੇ। ਉਹਨਾਂ ਦਾ ਇੱਕ ਹੀ ਇੱਕ ਮੋਟੀਵੇਸ਼ਨ ਸੀਗਾ ਵੀ ਜਿਹੜੇ ਫਰੀਦਕੋਟ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੇ ਸਫਾਈ ਕੰਮ ਹੈ, ਕਲੈਰੀਕਲ ਕੰਮਾਂ ਨਾਲ ਧੱਕਾ ਹੋ ਰਿਹਾ ਹੈ, ਉਸ ਧੱਕੇ ਨੂੰ ਬੰਦ ਕੀਤਾ ਜਾਵੇ। ਜਿਹੜਾ ਡੀਸੀ ਦੇ ਮੁਲਾਜ਼ਮਾਂ, ਡੀਸੀ ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਧੱਕਾ ਕੀਤਾ ਜਾ ਰਿਹਾ, ਜਿਵੇਂ ਕਿ ਅਸੀਂ ਦਵਿੰਦਰ ਕਟਾਰੀਆ ਜੀ ਦਾ ਨਾਮ ਲੈ ਦਿੰਦੇ ਹਾਂ, ਸਾਨੂੰ ਕੋਈ ਕਰੇਜ਼ ਨਹੀਂ ਹੈ। ਦਵਿੰਦਰ ਕਟਾਰੀਆ ਜੀ ਨੇ ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਪਲੱਸ ਕਲੈਰੀਕਲ ਕੰਮ ਨੂੰ ਇੰਨਾ ਕੁ ਹਰਾਸਮੈਂਟ ਕੀਤਾ ਹੈ ਕਿ ਉਹ ਬੰਦੇ ਅੱਜ ਮਰਨ ਦੇ ਕਗਾਰ ਤੇ ਜਾ ਜਾ- ਅਹ ਜਾ ਸਕਦੇ ਆ। ਫੋਰ ਐਗਜ਼ਾਮਪਲ ਤੌਰ ਤੇ ਤੁਹਾਨੂੰ ਮੈਂ ਦੇ ਦੱਸ ਸਕਦਾ, ਸਾਡੇ ਸੈਂਟਰੀ ਇੰਸਪੈਕਟਰ ਸਾਹਿਬ ਦਵਿੰਦਰ ਅਹ ਦਵਿੰਦਰ ਸਿੰਘ ਜੀ ਫਿਰੋਜ਼ਪੁਰ ਤੋਂ ਆਉਂਦੇ ਨੇ, ਉਹਨਾਂ ਨੂੰ ਇੰਨਾ ਕੁ ਹਰਾਸਮੈਂਟ ਕਰਤਾ ਉਹਨਾਂ ਨੇ ਵੀ ਉਹ ਵਿਚਾਰੇ ਪੰਜ ਪੰਜ ਦਸ ਦਸ ਗੋਲੀਆਂ ਖਾਣ ਤੇ ਮਜਬੂਰ ਕਰਦੇ ਆ। ਪਤਾ ਹੀ ਨਹੀਂ ਕਿਉਂ ਦਵਿੰਦਰ ਕਟਾਰੀਆ ਨੂੰ ਸਾਡੇ ਨਗਰ ਕੌਂਸਲ ਦੇ ਸਫਾਈ ਕੰਮਾਂ ਨੂੰ, ਸਾਡੇ ਸਫਾਈ ਕੰਮਾਂ ਤੋਂ ਅਹ, ਸਾਡੇ ਇਤਰਾਜ਼ ਹੈ ਜਾਂ ਸਾਡੇ ਕਲੈਰੀਕਲ ਕੰਮ ਤੋਂ ਇਤਰਾਜ਼ ਹੈ ਕੰਮ ਤੋਂ। ਆਪਾਂ ਨਾ ਉਲਟ ਉਸ ਦੇ ਵਿੱਚ ਅਸੀਂ ਜਦੋਂ ਸ਼ਹਿਰ ਦੇ ਵਿੱਚ ਵਿਚਰਦੇ ਹਾਂ, ਆਪਣੇ ਸ਼ਹਿਰ ਵਾਸੀਆਂ ਨਾਲ ਗੱਲ ਕਰਦੇ ਹਾਂ ਵੀ ਸਾਡੇ ਸਫਾਈ ਕੰਮਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਕੰਮ ਦੀ, ਉਹਨਾਂ ਨੇ ਤਾਂ ਬੜੇ ਮਾਣ ਨਾਲ ਕਿਹਾ ਵੀ ਕੱਲ੍ਹ ਜਿਵੇਂ ਬਾਰਿਸ਼ ਹੋਈ ਸੀਗੀ, ਬਾਕੀ ਸ਼ਹਿਰਾਂ ਦੇ ਵਿੱਚ ਪੰਜ ਪੰਜ ਘੰਟੇ, ਛੇ ਛੇ ਘੰਟੇ ਪਾਣੀ ਨਹੀਂ ਉਤਰਿਆ। ਸਾਡੇ ਮਾਨਯੋਗ ਨਿੰਦਾ ਜੀ, ਸਾਡੇ ਸਾਡੇ ਜਿਹੜੇ ਹੈਗੇ ਆ ਆਪਣੇ ਸੀਵਰਮੈਨ ਦੇ ਸਾਰੇ ਜਿਹੜੇ ਸ- ਆਪਣੇ ਸੀਵਰਮੈਨ ਆ, ਸਾਡੇ ਪਟਾ- ਆਪਣੇ ਸਾਡੇ ਸੈਂਟਰੀ ਸਾਹਿਬ, ਸਾਡਾ ਸਾਰਾ ਹੀ ਸਫਾਈ ਕੰਮ ਇੱਕ ਘੰਟੇ ਦੇ ਵਿੱਚ ਫਰੀਦਕੋਟ ਸ਼ਹਿਰ ਦੇ ਵਿੱਚੋਂ ਪਾਣੀ ਖਤਮ ਕਰ ਦਿੱਤਾ ਗਿਆ। ਸਾਡੇ ਕੰਮ ਨੂੰ ਨਸਰ ਆ ਜਾਂਦਾ ਹੈ, ਪਰ ਜਿਹੜੇ ਮਿਨੀ ਸੈਕਟਰੀਏਟ ਫਰੀਦਕੋਟ ਦੇ ਵਿੱਚ ਮ- ਬੈਠੇ ਆ ਅ, ਦਵਿੰਦਰ ਕਟਾਰੀਆ ਜੀ, ਉਹਨਾਂ ਨੂੰ ਸਫਾਈ ਕੰਮਾਂ ਦੇ ਜਿਹੜੇ ਕੰਮ ਤੋਂ ਇਤਰਾਜ਼ ਹੈ। ਇਸ ਕਰਕੇ ਧਰਨਾ ਲੱਗਾ ਹੈ ਔਰ ਇਸ ਧਰਨੇ ਨੂੰ ਅਸੀਂ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਦਵਿੰਦਰ ਕਟਾਰੀਆ ਜੀ ਨੂੰ ਬਦਲਿਆ ਨਹੀਂ ਜਾਂਦਾ ਜਾਂ ਟ੍ਰਾਂਸਫਰ ਨਹੀਂ ਕੀਤਾ ਜਾਂਦਾ।
ਹਾਂਜੀ, ਇਸ ਕਿਸ ਗੱਲ ਨੂੰ ਲੈ ਕੇ ਇੱਥੇ ਧਰਨਾ ਤੇ ਆਪਾਂ ਇਕੱਠੇ ਹੋਏ?
ਸਰ, ਸਾਡਾ ਕੋਈ ਪਰਸਨਲ ਇਸ਼ੂ ਨਹੀਂਗਾ, ਮੁਲਾਜ਼ਮਾਂ ਦੀ ਇਸ਼ੂ ਹੈਗੇ ਆ। ਮੁਲਾਜ਼ਮਾਂ ਦੇ ਬਿੱਲ ਰੁਕੇ ਹੋਏ ਆ, ਲੋਕਾਂ ਦੀਆਂ ਐਨਓਸੀ ਰੁਕੀਆਂ ਹੋਈਆਂ, ਕਮੇਟੀ ਖਾਲੀ ਹੋਊਗੀ, ਇੱਥੇ ਕੋਈ ਅਫਸਰ ਰਹਿਣ ਨੂੰ ਤਿਆਰ ਨਹੀਂ। ਯੂ ਸਾਹਿਬ ਦੀ ਬਦਲੀ ਕਰਾਉਣ ਲੱਗਿਆ, ਸੈਂਟਰੀ ਸਾਹਿਬ ਦੀ ਬਦਲੀ ਕਰਾਉਣ ਲੱਗਿਆ, ਜੇਈ ਸਾਹਿਬ ਇੱਥੇ ਬਦਲੀ ਕਰਾਉਣ ਲੱਗਿਆ। ਸਾਡੀ ਇੱਕੋ ਬੇਨਤੀ ਹੈ ਵੀ ਇਸ ਬੰਦੇ ਨੂੰ ਬਦਲ ਕੇ ਹੋਰ ਕਿਸੇ ਸੀਟ ਤੇ ਲਾ ਦਿੱਤਾ, ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ। ਮੈਂ ਕਿਸੇ ਮੁਲਾਜ਼ਮ ਦਾ ਮਾੜਾ ਨਹੀਂ ਕਰਨਾ ਚਾਹੁੰਦਾ। ਕਾਰਨ ਕੀ ਹੈ, ਮੈਂ ਪ੍ਰਧਾਨਗੀ ਤਾਂ ਆਉਂਦੇ ਜਾਂਦੇ ਰਹਿੰਦੀਆਂ, ਇਹ ਦੋ ਦਿਨ ਦਾ ਖੇਲ ਹੁੰਦਾ, ਨਸ਼ਾ ਹੁੰਦਾ। ਅਸੀਂ ਇਹ ਲੋਕਲ ਆ, ਮੈਂ ਬਿਜ਼ਨਸਮੈਨ ਵੀ ਹਾਂ, ਅਸੀਂ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੁੰਦੇ, ਪਰ ਇਹਦਾ ਜਿਹੜਾ ਵਿਸ਼ਾ ਨਿੱਜੀ ਬਣਿਆ, ਡੀ ਸਾਹਿਬ ਨੂੰ ਮੈਂ ਚਾਰ ਵਾਰੀ ਪਰਸਨਲੀ ਮਿਲ ਚੁੱਕਿਆ। ਸਾਡੇ ਸ਼ਹਿਰ ਦੀ ਜਿਹੜੀ ਪੰਜਾਬ ਪ੍ਰਧਾਨ ਹੈ, ਦੂਜੇ ਸਰ ਪ੍ਰਧਾਨ ਮਿਲ ਚੁੱਕੇ ਆ, ਇਹਨੂੰ ਡੀ ਸਾਹਿਬ ਨੂੰ ਬੇਨਤੀ ਮੰਗ ਪੱਤਰ ਦੇ ਚੁੱਕੇ ਆ, ਪਰ ਡੀਸੀ ਸਾਹਿਬ ਦਾ ਪਤਾ ਨਹੀਂ ਇਹਦੇ ਨਾਲ ਕੀ ਕਟਾਰੀਆ ਸਾਨੂੰ ਮੋਹ ਮੋਹ ਹੈ, ਪਿਆਰ ਹੈ ਵੀ ਇਹਨੂੰ ਬਦਲਣਾ ਨਹੀਂ ਚਾਹੁੰਦੇ। ਵੀ ਕਾਰਨ ਹੈ ਸਰ, ਕਮੇਟੀ ਸਾਰੀ ਖਾਲੀ ਹੈ। ਅੱਜ ਦੀ ਡੇਟ 'ਚ ਫਰੀਦਕੋਟ ਕੋ ਮੁਲਾਜ਼ਮ ਲੱਗਣ ਨੂੰ ਤਿਆਰ ਨਹੀਂ। ਏ ਕਲਾਸ ਕਮੇਟੀ ਹੈ, ਜੈਤੋ ਕੋਲ ਈਓ ਕੋਲ ਇੱਥੇ ਐਡੀਸ਼ਨਲ ਚਾਰਜ ਹੈ। ਇੱਥੇ ਅੱਜ ਕੱਲ੍ਹ ਫਰੀਦਕੋਟ ਦੇ ਹਾਲਾਤ ਇਹ ਹੈ, ਇੱਥੇ ਫਰੀ- ਪਹਿਲਾਂ ਸਿਫਾਰਸ਼ ਪਾ ਕੇ ਫਰੀਦਕੋਟ ਕਮੇਟੀ ਮੰਗਦੇ ਸੀਗੇ, ਅੱਜ ਦੀ ਡੇਟ 'ਚ ਇੱਥੇ ਫਰੀਦਕੋਟ ਕਮੇਟੀ ਕੋਲ ਲੱਗਣ ਨੂੰ ਮੁਲਾਜ਼ਮ ਤਿਆਰ ਨਹੀਂ। ਪਰ ਮੈਂ ਲੋਕਲ ਹੋਣ ਦੇ ਨਾਤੇ ਲੋਕੀ ਮੇਰੇ ਕੋਲ ਕੰਮ ਆਉਂਦੇ ਆ, ਯੂਨੀਅਨ ਦੇ ਕੋਲ ਕੰਮ ਆਉਂਦੇ ਆ, ਅਸੀਂ ਕ- ਕਿਸੇ ਦਾ ਕੰਮ ਕਿਵੇਂ ਕਰਾ ਸਕਦੇ ਹਾਂ? ਸਾਡੀ ਗੱਲ ਦੀ ਸੁਣਵਾਈ ਨਹੀਂ। ਡੀ ਸਾਹਿਬ ਨੂੰ ਗੱਲ ਕਰਦੇ ਹਾਂ, ਜੇ ਹੁਣ ਤੁਹਾਡੇ ਕੋਲ ਰਵੱਈਆ ਵੇਖਿਆ ਡੀ ਸਾਹਿਬ ਦਾ, ਨਹੀਂ ਤਾਂ ਇੱਕ ਕਲਰਕ ਦੀ ਬਦਲੀ ਮੇਰੇ ਕੋਲ ਚ- ਚਾਰ ਕਲਰਕ ਆ, ਮੈਂ ਪੰਜ ਮਿੰਟ ਲਾਉਣਾ ਕਲਰਕ ਦੀ ਬਦਲੀ ਕਰਨ ਲੱਗਾ, ਤੇ ਡੀ ਸਾਹਿਬ ਦਾ ਫਿਰ ਵੀ ਸ਼ਹਿਰ ਦੇ ਮਾਲਕ ਹੈ, ਇਹਨਾਂ ਕੋਲ ਇੱਕ ਕਲਰਕ ਕਲਰਕ ਦੀ ਬਦਲੀ ਨਹੀਂ ਹੁੰਦੀ। ਕੀ ਲਿਹਾਜ਼ ਹੈ ਡੀ ਸਾਹਿਬ ਦੀ ਕਟਾਰੀਏ ਨਾਲ? ਇਹ ਚ ਤੁਹਾਨੂੰ ਵੀ ਪਤਾ, ਤੁਸੀਂ ਨਿੱਤ ਦੇ ਬਾਈਟਾਂ ਲੈਂਦੇ ਹੋ, ਜਦੋਂ ਵੇਖਦੇ ਹੋ ਕਿ ਲਿਹਾਜ਼ ਕਿਸ ਚੀਜ਼ ਦੀ ਹੁੰਦੀ ਹੈ।
ਅਗਲਾ ਤੁਹਾਡਾ ਕੀ ਹੁਣ ਪ੍ਰੋਗਰਾਮ ਹੈ?
ਬੈਠੇ ਆ ਸਰ ਇੱਥੇ, ਜਿਹਨੇ ਕਰਨੀ ਹੁੰਦੀ ਬੈਠੇ ਆ। ਕੂੜੇ ਟਰਾਲੀਆਂ ਆ ਰਹੀਆਂ ਇੱਥੇ, ਅਨਲੋਡ ਕਰਕੇ ਡੀ ਸਾਹਿਬ ਦਾ ਬਾਹਰ ਬੰਦ ਕਰਦੇ ਆ, ਉਸ ਤੋਂ ਬਾਅਦ ਵੇਖਾਂਗੇ ਕੀ ਸੰਘਰਸ਼ ਹੈ। ਸਾਡੇ ਕੋਲ ਫਰੀਦਕੋਟ ਦੀ ਯੂਨੀਅਨ ਵੀ ਆ ਰਹੀ, ਉੱਥੋਂ ਜੈਤੋ ਦੀ ਯੂਨੀਅਨ ਸੌਰੀ ਆ ਰਹੀ ਹੈ, ਅ, ਫਰੀਦਕੋਟ ਦਾ ਕੋਟਕਪੂਰੇ ਯੂਨੀਅਨ ਵੀ ਆ ਰਹੀ ਹੈ। ਇੱਕ ਕਲਰਿਕਲ ਸਾਥ ਦੇ ਸਾਡੀ ਇਹ ਯੂਨੀਅਨ ਸਾਡੇ ਸਾਥ ਦੇਣ ਨੂੰ ਤਿਆਰ ਹੈ। ਕੱਲਾ ਸਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਮੈਂ ਮਾੜਾ ਹੋ ਜਾਵਾਂ, ਯੂਨੀਅਨ ਮਾੜੀ ਹੋ ਸਕਦੀ ਹੈ, ਸਾਰਾ ਫਰੀਦਕੋਟ ਸ਼ਹਿਰ ਤਾਂ ਨਹੀਂ ਮਾੜਾ ਹੋ ਗਿਆ, ਠੀਕ ਹੈ। ਇਹ ਕੱਲਾ ਬੰਦਾ ਇਹੋ ਜਿਹਾ ਜਿਹਨੂੰ ਇਹ ਜਿਹੜੀ ਇਹਨਾਂ ਦੀ ਕਲਰਿਕਲ ਸਟਾਫ ਦੀ ਯੂਨਿਟ ਹੈ, ਕੱਲਾ ਇਹ ਬਾਹਰ ਆ, ਬਾਕੀ ਯੂਨੀਅਨ ਵਿੱਚ ਵਿੱਚ ਐਂਟਰ ਨਹੀਂ ਕੀਤਾ। ਜੇ ਚਲੋ ਅਸੀਂ ਮਾੜੇ ਆ, ਸਾਡੇ ਸਾਰੇ ਸਟਾਫ ਮਾੜਾ ਸਾਡਾ, ਠੀਕ ਹੈ, ਸਾਰੇ ਉਹ ਮਾੜੇ ਹੋ ਗਏ, ਸਾਰਾ ਫਰੀਦਕੋਟ ਮਾੜਾ ਹੋ ਗਿਆ ਜੀ। ਇਹਦੀ ਗਲੀ 'ਚ ਜਾ ਕੇ ਤੇ ਰੈਪੂਟੇਸ਼ਨ ਵੇਖ ਲਓ, ਇਹ ਗਲੀ 'ਚ ਇਹਨੂੰ ਮਤਲਬ ਸਾਰੇ ਗਾਲਾਂ ਕੱਢਦੇ ਆ। ਉੱਥੇ ਵੀ ਪ੍ਰਧਾਨ ਨੇ ਸਿਖਾਤਾ ਜਾ ਕੇ ਜੀ। ਇਹਨਾਂ ਨੂੰ ਮੈਂ ਘਰ ਰਜਿਸਟਰੀ ਕਰਾਉਣ ਆਇਆ, ਮੈਂ ਨਾਂ ਨਹੀਂ ਲੈਂਦਾ, ਬਾਈ ਨੇ ਅਟੈਕ ਹੁੰਦਾ ਉੱਥੇ, ਉਹਨਾਂ ਨੇ ਮੈਨੂੰ ਕਿਹਾ ਯਾਰ ਸਾਡੇ ਕੋਲੋਂ ਗੁਲਾਮਾਂ ਲਵਾ ਦੇ, ਉਹਨੂੰ ਬਦਲ ਦਿਓ। ਸਾਰੇ ਤਾਂ ਨਹੀਂ ਮਾੜੇ ਸਰ, ਮੈਂ ਮਾੜਾ ਹੋ ਸਕਦਾ।
ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਦਵਿੰਦਰ ਕਟਾਰੀਆ ਦੀ ਜੀ।
ਕਿਹਦੀ ਬਦਲੀ?
ਸਾਡਾ ਇੱਕੋ ਇਸ਼ੂ ਹੈ, ਦਵਿੰਦਰ ਕਟਾਰੀਆ ਬਦਲ ਦਿਓ, ਸਾਡਾ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ, ਜਿਹੜੇ ਕਿ ਨਹੀਂ ਬਦਲਦਾ ਅਸੀਂ ਬੈਠੇ ਹਾਂ ਜੀ।
ਠੀਕ, thank you.
ਬੇਨਤੀ ਹੈ ਕਿ ਆਪਣਾ ਇੱਕ ਚ ਬਰਕਤ ਵਾਕਿਆ ਕਿਹਾ ਹੋਇਆ, ਆਪਾਂ ਜੋ ਅੱਜ ਐਕਸ਼ਨ ਲਿਆ ਸੀਗਾ, ਡੀ ਸਾਹਿਬ ਨੇ ਉਹਨੂੰ ਕਟਾਰੀਆ ਨੂੰ ਸਸਪੈਂਡ ਕਰਤਾ, ਆਪਣੀ ਇਸ ਵੀ ਜਿੱਤ ਹੈ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ।
ਆਪਾਂ ਅੱਗੇ ਵੀ ਕੋਈ ਧੱਕਾ ਕਿਸੇ ਨਾਲ ਆਪਣਾ ਹੁੰਦਾ, ਕਿਸੇ ਮੁਲਾਜ਼ਮ ਨਾਲ ਹੁੰਦਾ, ਕਿਸੇ ਐਮਸੀ ਨਾਲ ਹੁੰਦਾ, ਕੋਈ ਧੱਕਾ ਹੁੰਦਾ, ਆਪੇ ਅੱਗੇ ਵੀ ਆਪਾਂ ਐਵੇਂ ਇੱਕ ਜੋ ਕੋਈ ਲੜੀਏ। ਪਰਮਾਤਮਾ ਆਪਾਂ ਨੂੰ ਐਵੇਂ ਸਾਰਿਆਂ ਨੂੰ ਇਕੱਠੇ ਰੱਖੇ ਤੇ ਕਾਮਯਾਬੀਆਂ ਬਖਸ਼ੇ। ਮੈਂ ਤੁਹਾਡੇ ਸਾਰਿਆਂ ਦੇ ਇੱਥੇ ਪਹੁੰਚਣ ਦੇ, ਸਾਰੇ ਐਮਸੀ ਸਾਹਿਬਾਨ ਦਾ, ਸਾਰੇ ਮੁਲਾਜ਼ਮਾਂ ਦਾ, ਸਾਰੇ ਪ੍ਰਧਾਨ ਸਾਹਿਬ ਦਾ ਮੈਂ ਬ- ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਇਸ ਮੇਰੀ ਨਿੱਜੀ ਲੜਾਈ ਵਿੱਚ ਸਾਥ ਦਿੱਤਾ। ਮੈਂ ਤੁਹਾਡਾ ਦੇ ਨਹੀਂ ਸਕਦਾ ਜਿਸ ਤਰ੍ਹਾਂ ਤੁਸੀਂ ਅੱਜ ਸਾਥ ਐਮਸੀ ਸਾਹਿਬ ਬਣ ਖੜੇ ਆ, ਪ੍ਰਧਾਨ ਜੀ ਖੜੇ, ਸ਼ੋਕ ਜੀ ਖੜੇ ਆ, ਸੰਤ ਰਾਮ ਜੀ ਖੜੇ, ਨੀਰੂ ਜੀ ਖੜੇ ਆ, ਸਾਰਿਆਂ ਦਾ ਬੜੀ ਬੜੀ ਮਿਹਰਬਾਨੀ। ਕੁਲਦੀਪ ਖੜਾ ਹੈ, ਭੋਲਾ ਜੀ ਖੜੇ, ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ। ਐਂ ਤੁਹਾਡੇ ਨਾਲ ਹੱਕ ਨਾਲ ਜਦੋਂ ਤੁਹਾਡੇ ਹੱਕਾਂ ਦੀ ਆਵਾਜ਼ ਆ, ਐਂ ਤੁਹਾਡੇ ਨਾਲ ਰਵਾਂਗੇ ਨਾਲ। ਮੈਂ ਡੋਰ ਸਾਹਿਬ ਦਾ ਸਪੈਸ਼ਲ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਪ੍ਰਬੰਧ ਕੀਤਾ।
ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਐਂ ਆਪਾਂ ਰਲ ਕੇ ਲੜਾਈ ਲੜੀਏ, ਨਿੱਜੀ ਲੜਾਈ ਜੇ ਕਿਸੇ ਦੀ ਬਣਦੀ ਆ, ਆਪਾਂ ਐਂ ਜਿੱਤ ਸਕਦੇ ਆ। ਕਿਸੇ ਨਾਲ ਧੱਕਾ ਹੋਣ ਨਹੀਂ ਦੇਣਾ, ਕਿਸੇ ਨਾਲ ਧੱਕਾ ਕਰਨਾ ਨਹੀਂ। ਤੇ ਇਹੀ ਆਪਣੀ ਦੀ ਆਪਣੇ ਸੋਚਣੀ, ਮੇਰੀ ਸੋਚਣੀ ਇਹ ਹੈ ਵੀ ਨਾ ਕਿਸੇ ਨਾਲ ਧੱਕਾ ਕਰੋ ਤੇ ਨਾ ਸਹੋ। ਇਹ ਪ੍ਰਮਾਤਮਾ ਆਪਾਂ ਨੂੰ ਐਂ ਇਕੱਠਾ ਰੱਖੇ, ਐਂ ਕਾਮਯਾਬੀ ਬਖਸ਼ੇ।
ਨਿੰਦਾ ਪ੍ਰਧਾਨ ਜੀ ਤੁਹਾਡੀ ਸੋਚ।